ਅੱਜ ਆਪਾਂ ਗੱਲ ਕਰਾਂਗੇ ਵੀ ਤਰੱਕੀ ਦੇ ਰਾਹ ਤੱਕ ਬੰਦਾ ਕਿੱਦਾਂ ਪਹੁੰਚਦਾ। ਜਦੋਂ ਬੰਦਾ ਇੱਧਰ ਜਾਂ ਉੱਧਰ ਦੇਖਣ ਲੱਗ ਜਾਂਦਾ ਨਾ, ਵੀ ਆਪਣਾ ਸਿੱਧੇ ਮਾਰਗ ਪਰ ਨਹੀਂ ਚੱਲਦਾ ਹੈਗਾ, ਤੇ ਬੰਦਾ ਤਰੱਕੀ ਨਹੀਂ ਕਰਦਾ। ਮੈਂ ਇੱਧਰ ਦੇਖਣ ਲੱਗ ਜਾਂ, ਮੈਂ ਉੱਧਰ ਦੇਖਣ, ਜਦ ਆਪਾਂ ਸਿੱਧੇ ਚੱਲਾਂਗੇ ਨਾ ਆਪਣੇ ਚੀਜ਼ ਵੱਲ, ਆਪਣੇ ਚੀਜ਼ ਵੱਲ ਫੋਕਸ ਹੋਊਗਾ, ਫਿਰ ਤਰੱਕੀ ਕਰਾਂਗੇ। ਅੱਜ ਇਸ ਬਾਰੇ ਗੱਲਬਾਤ ਕਰਾਂਗੇ। ਮੇਰੇ ਪਿੰਡ ਵਾਲੇ ਵੀ ਪਿੰਡ ਵਾਲਾ ਯੂਟਿਊਬ ਬਹੁਤ ਚੈਨਲ ਯੂਟਿਊਬ ਚੈਨਲ ਬਣ ਗਏ, ਉਹ ਆਪਣੇ ਮਾਰਗ ਵੱਲ ਨਹੀਂ ਚੱਲੇ ਹੋਏ ਹੈਗੇ, ਉਹ ਇੱਕ ਦੂਜੇ ਵੱਲ ਦੇਖ ਰਹੇ ਆ। ਜੇ ਤੁਸੀਂ ਆਪਣੇ ਕੰਮ ਵੱਲ ਫੋਕਸ ਕਰੋਗੇ ਵੀ ਹਾਂ ਵੀ ਮੈਂ ਕੋਈ ਚੀਜ਼ ਪੇਸ਼ ਕਰਨੀ ਹੈ, ਵੀ ਅੱਜ ਮੈਂ ਕੋਈ ਚੀਜ਼ ਵਧੀਆ, ਜੇ ਸਾਹਮਣੇ ਜਿਹੜਾ ਆਪਾਂ ਦੇਖਣ ਵਾਲੇ ਬੰਦੇ ਆ, ਕੋਈ ਵਧੀਆ ਚੀਜ਼ ਦਿਖਾਈਏ ਆਪਾਂ, ਇਹ ਨਹੀਂ ਬਸ। ਅੱਜ ਇਸ ਬਾਰੇ ਗੱਲਾਂ ਬਾਤਾਂ ਕਰਾਂਗੇ, ਦੇਖਦੇ ਰਹੋ ਵੀਡੀਓ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ, ਧੰਨਵਾਦ ਜੀ ਤੁਹਾਡਾ, ਬਹੁਤ ਪਿਆਰ ਸਤਿਕਾਰ ਦੇ ਰਹੇ ਆ। ਇੱਕ ਬੰਦਾ ਘਰ ਆ ਗਿਆ, ਉਹ ਉਹ ਵੀਡੀਓ 'ਚ ਤੁਸੀਂ ਦੇਖ ਲਓ, ਇੱਕ ਸੀਮੈਂਟ ਦੇ ਵਿੱਚ ਨਾ ਡਾਕਟਰ ਫਿਕਸੋ ਪੈਂਦਾ ਹੁੰਦਾ। ਵੈਸੇ ਸੀਮੈਂਟ ਜਿਹੜਾ ਆਪਾਂ ਲਾ ਰਹੇ ਉਹ ਸਟਰੋਂਗ ਹੀ ਆ, ਪੰਜਾਹ ਸੱਠ ਰੁਪਏ ਹੈ ਤਾਂ ਮਹਿੰਗਾ ਉਹ, ਪਰ ਪਰ ਦੂਜੇ ਨਾਲੋਂ ਥੋੜ੍ਹਾ ਵਧੀਆ। ਤੇ ਚੀਜ਼ ਕਿਵੇਂ ਤਕਰੀਬਨ ਜਿਹਨੇ ਚਲੋ ਘਰ ਬਣਾਉਣਾ ਵੀ ਚੀਜ਼ ਆਪਾਂ ਵਧੀਆ ਲਾਈਏ ਸਾਰੀਆਂ, ਕੋਈ ਕਮੀ ਪੇਸ਼ੀ ਆਪਾਂ ਨੇ ਛੱਡੀ ਨਹੀਂ ਹੈਗੀ। ਤੇ ਪੁੱਛ ਰਹੇ ਤੇ ਉਹਦੇ ਵਿੱਚ ਵੀ ਗੱਲ ਕਰਾਂਗੇ, ਇਹਦੇ ਵਿੱਚ ਵੀ ਕਰਾਂਗੇ। ਇਹ ਇਹ ਸੀਮੈਂਟ ਜਿਹੜਾ ਏ ਸੀ ਸੀ ਗੋਲਡ ਹੈ, ਤੇ ਜਿਹੜਾ ਸਰੀਆ ਵਰਤਿਆ ਮੈਂ ਉਹ ਵਰਤਿਆ ਹੈ ਜੋਤੀ ਦਾ। ਤੇ ਹੁਣ ਜਿਹੜੀਆਂ ਆਪਣੀਆਂ ਬਾਰੀਆਂ ਦਰਵਾਜ਼ੇ ਆਉਣੇ ਉਹ ਹੈਗੀਆਂ ਟਾਟਾ ਦੀਆਂ ਆਉਣੀ, ਜਿਹੜੀਆਂ ਹੁਣ ਬਾਰੀਆਂ ਦਾ ਕੱਲ੍ਹ ਨੂੰ ਮਿਣਤੀ ਹੋ ਜਾਣੀ ਉਹਨਾਂ ਦੀ ਵੀ ਕਿੱਥੇ ਕਿੱਥੇ ਕਿਆ ਕੁਛ ਕਰਨਾ। ਤੇ ਅੱਜ ਉਹ ਮੁੰਡੇ ਨੂੰ ਬੁਲਾਉਂਗਾ, ਥੋੜ੍ਹਾ ਉਹਦੇ ਵੀ ਕਿਆ ਲੇ ਓਵਰ ਚੱਲੂੰਗਾ, ਜਿੱਦਾਂ ਮੂਹਰੇ ਦਾ ਸਾਰਾ ਕੁਝ ਲਵਾਂਗੇ, ਉਹਦੇ ਵੀ ਕਿਆ ਕੁਛ ਕਰਨਾ ਆਪਾਂ ਨੇ। ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਮੌਸਮ ਬਹੁਤ ਸੋਹਣਾ, ਠੰਡਾ ਹੋਇਆ ਹੋਇਆ। ਤੇ ਰਾਤ ਜੀ ਪੱਖੇ ਥੱਲੇ ਠੰਡ ਲੱਗਦੀ ਸੀ, ਮੈਂ ਉੱਠਿਆ ਪੱਖਾ ਬੰਦ ਕਰਤਾ। ਤੇ ਜਦੋਂ ਮਹਿਕ ਉੱਠਿਆ, ਮੱਛਰ ਲੜਦੇ ਪੱਖਾ ਲਾਓ, ਪੱਖਾ ਫੇਰ ਔਨ ਹੋ ਗਿਆ। ਮੈਨੂੰ ਪਤਾ ਹੁਣ ਉਹਦੇ ਮੱਛਰ ਲੜਦਾ, ਮੈਨੂੰ ਠੰਡ ਲੱਗਦੀ ਆ। ਮੈਨੂੰ ਦਿੱਤੀ ਹੋਈ ਚਾਦਰ ਜੀ, ਆਪ ਨੇ ਲੱਤੇ ਵੱਡੇ ਵੱਡੇ ਕੰਬਲ। ਦੱਸ ਅੱਜ ਮੈਂ ਵੀ ਕਹਿਤਾ ਸਵੇਰੇ ਉੱਠ ਕੇ, ਮੈਂ ਕਿਹਾ ਭਾਈ ਮੈਨੂੰ ਵੀ ਕੰਬਲ ਕੱਢੋ ਜੇ ਪੱਖਾ ਲਾਉਣਾ ਇੱਦਾਂ, ਜਾਂ ਪੱਖਾ ਬੰਦ ਕਰੋ। ਚਲੋ ਅੱਜ ਦੀਆਂ ਗੱਲਾਂ ਸੀ ਇਹ। ਬਾਕੀ ਕੱਲ੍ਹ ਜਿਹੜੀ ਆਪਣੇ ਲੇਬਰ ਲੱਗੀ ਹੋਈ ਹੈ, ਇਹ ਕਹਿ ਰਹੇ ਤੇ ਕੱਲ੍ਹ ਵੀ ਜੇ ਇੱਦਾਂ ਮੌਸਮ ਰਹੇ ਨਾ ਅਸੀਂ ਕੰਮ ਬਹੁਤ ਖਿੱਚ ਦੇਣਾ, ਵੀ ਜਦ ਧੁੱਪਾਂ ਪੈਂਦੀ ਵੀ ਸਾਡਾ ਥੱਕਦਾ ਯਾਰ ਸਰੀਰ ਨੂੰ, ਜੇ ਧੁੱਪਾਂ ਪੈਂਦੀ ਹੈ ਕੰਮ ਕਰਨ ਨੂੰ ਰੂਹ ਨਹੀਂ ਕਰਦੀ। ਕੱਲ੍ਹ ਮੌਸਮ ਬਹੁਤ ਸੋਹਣਾ ਰਿਹਾ, ਸੁਹਾਵਣਾ, ਬੱਦਲਬਾਈ ਰਹੀ, ਵਿੱਚ ਮੀਂਹ ਦਾ ਵੀ ਡਰ ਲੱਗਿਆ ਰਿਹਾ, ਪਰ ਅੱਜ ਵੀ ਮੌਸਮ ਸਾਫ਼ ਹੈ ਨਾ, ਠੰਡਾ ਜਿਹਾ ਰਿਹਾ ਮੌਸਮ, ਫਿਰ ਕੰਮ ਬਹੁਤ ਖਿੱਚਦੇ ਆ। ਹੁਣ ਗਾਹਾਂ ਗਾਹਾਂ ਦਿਨ ਪਰ ਦਿਨ ਬਦਲਦਾ ਜਾਈ ਜਾਣਾ ਕੰਮ, ਇਹਨਾਂ ਦੇ ਖਿੱਚਦੇ ਖਿੱਚਦੇ ਨੇ ਜਾਈ ਜਾਣਾ। ਤੇ ਆਪਾਂ ਬੰਦੇ ਦਿਖਾ ਦਿੰਦੇ ਸਾਰੇ ਆਪਣੇ, ਗੱਲ ਕਰਦੇ ਹਾਂ ਫਿਰ ਉਸ ਤੋਂ ਬਾਅਦ ਵੀ ਜਦੋਂ ਕਿੱਧਰ ਲੰਘ ਗਿਆ ਬੰਦਾ ਬਾਈ।
ਉਹ ਲੱਗ ਗਿਆ ਉੱਧਰ ਗੁੱਜਰ ਬਾਈ। ਕਿੱਦਾਂ ਬਾਈ, ਠੀਕ ਹੈ?
ਹਾਂਜੀ ਹਾਂਜੀ ਹਾਂ।
ਚੜ੍ਹਦੀ ਕਲਾ। ਹੁਣ ਕਿਆਰੀ ਜੀ ਬਣਾ ਲਾ ਬਾਈ। ਅੱਜ ਥੋੜਾ ਤੇਰਾ ਅੱਠ ਗਿਆ ਇਹ। ਆਹ ਕਾ ਗਿਰਿਆ ਉੱਥੇ ਬਾਈ ਆਹ? ਅੱਛਾ, ਤੈਂ ਗਿਰੀਆਂ ਬਾਈ, ਇਹ ਖਾ ਗਈਆਂ? ਇਹ ਖਾ ਗਿਆ, ਵੈਰੀ ਗੁੱਡ।
ਪਕੌੜੀਆਂ ਤੇ ਖਾ ਗਈਆਂ ਉਹ, ਬਸ ਕੀੜੀਆਂ ਨੇ ਖਾ ਜਾਣੀਆਂ ਤਾਂ ਕੀ।
ਬੱਲੇ, ਫਿਰ ਤਾਂ ਇਹ ਕਰ ਐਂ ਕਰਦੇ ਬਾਈ, ਸਵੇਰ ਟਾਈਮ ਨਾ ਥੋੜਾ ਜਿਹਾ ਨਾ ਹੁਣ ਗੈਸ ਸਿਲੰਡਰ ਭਰਾ ਲਿਆ ਆਪਾਂ ਨੇ, ਥੋੜੇ ਜਿਹੇ ਦਾਲਾਂ ਦੂਲਾਂ ਜਿਹੇ ਲਿਆ ਕੇ ਉਬਾਲ ਕੇ ਥੋੜੇ ਵਿੱਚ ਨਮਕ ਪਾ ਕੇ ਥੋੜੀ ਥੋੜੀ ਪਾ ਦੇ ਕਰੀ ਇੱਥੇ ਆਪਾਂ।
ਹਾਂਜੀ, ਮੈਂ ਕਹਿੰਦਾ ਉਹ ਜਿਹੜੇ ਛੋਟੇ ਜਿਹੇ ਬਰੀਕ ਜਿਹੇ ਚੌਲ ਆ, ਉਹਨਾਂ ਨੂੰ ਬਰੀਕ ਕਰ ਲੈਂਦੇ ਆ।
ਹਾਂ ਹਾਂ ਹਾਂ
ਉਹ ਇੱਕਣੇ ਨਾ ਕੋਠੇ ਪਰ ਪਾਤੇ ਜਾਂ ਇੱਧਰ ਕਿਤੇ
ਐਦਾਂ ਨਹੀਂ, ਥੋੜੇ ਉਹਨੂੰ ਉਬਾਲੀ ਦਵਾ ਦੇ ਕਰੀ, ਜ਼ਿਆਦਾ ਵਧੀਆ।
ਹੋਰ ਇਹਨਾਂ ਨੂੰ ਵਿਚਾਰਿਆਂ ਨੂੰ ਦਿੱਤੇ ਗਏ।
ਹਾਂ, ਵੀ ਥੋੜੇ ਜਿਹੇ ਪੈਣ ਨੂੰ ਉਬਾਲੀ ਦਵਾ ਦੇ ਕਰੀਏ। ਵੀ ਮੈਂ ਦੇਖੀ ਤੇ ਇੱਕ ਬੰਦੇ ਦੇ ਉਹਨਾਂ ਤੋਤੇ ਤਾਤੇ ਬਹੁਤ ਆਉਂਦੇ ਆ। ਹੁਣ ਵੀ ਇੱਥੇ ਖੇਤ ਵਿੱਚ ਇੱਕ ਮੋਰ ਘੁੰਮਦਾ ਸਵੇਰੇ ਸਵੇਰੇ, ਤੇ ਵਿੱਚ ਕਰਦੇ ਆ ਕੁਝ ਨਾ ਕੁਝ ਸਿੱਟਦੇ ਆ। ਹੁਣ ਵੀ ਬੰਗਲੇ ਬੜੇ ਖੇਤ ਦੇ ਵਿੱਚ ਆਹ, ਉਹ ਦੇਖੋ ਉਧਰ ਆਹ ਸਾਰੇ। ਅੱਜ ਬਾਈ ਬਣਾ ਦੀ ਫਿਰ ਕਿਆਰੀਆਂ, ਉਹ ਸਾਈਡ ਬਣਾਉਣੀ ਜਾਂ ਇਹ ਸਾਈਡ ਬਣਾਉਣੀ ਹੈ, ਦੇਖ ਲਈ ਫਿਰ ਹੁਣ ਕਿਹੜੀ ਸਾਈਡ ਬਣਾਉਣੀ ਕਿਆਰੀਆਂ। ਭਿੰਡੀਆਂ ਵੀ ਹੁਣ ਤਾਂ ਹੱਲੋ ਡੁੱਲੀ ਜਿਹੀਆਂ ਹੋ ਜਾਣੀਆਂ ਇਹ,
ਲਸਣ ਦੀਆਂ ਦੋ ਕਿਆਰੀਆਂ ਲਾਉਣੀਆਂ ਆਪਾਂ ਨੇ।
ਜਿੰਨੀਆਂ ਮਰਜ਼ੀ ਲਾਈ ਬਾਈ।
ਹਾਂ,
ਅੱਜ ਇੱਕ ਵੀਡੀਓ ਦੇਖ ਰਿਹਾ ਦਾ ਬੰਦਾ ਚਾਰ ਹਜ਼ਾਰ ਚਾਰ ਹਜ਼ਾਰ ਰੁਪਏ ਕਿਲੋ ਲਸਣ।
ਫੇਰ ਇੱਕਣਾ ਹੀ ਆ, ਤੈਨੂੰ ਤਾਂ ਹੀ ਕਹਿੰਦਾ ਆਪਾਂ ਲਾ ਲੈਣੇ ਦੋ ਤਿੰਨ ਚਾਰ ਕਿਆਰੀਆਂ।
ਹਾਂ, ਉਹ ਪਤਾ ਨਹੀਂ ਕਿਹੜੀ, ਮੈਂ ਪੂਰੀ ਵੀਡੀਓ ਦੇਖੀ, ਮੈਂ ਸ਼ੇਅਰ ਵੀ ਨਹੀਂ ਕਰੀ ਹੈਗੀ ਵੀਡੀਓ। ਦੇਖ ਰਿਹਾ ਦਾ ਬੰਦਾ, ਉਹ ਕਹਿੰਦਾ ਚਾਰ ਹਜ਼ਾਰ ਰੁਪਏ ਕਿਲੋ, ਪਤਾ ਨਹੀਂ ਕਿਹੜੀ ਕਿਸਮ ਹੈ ਪੂਰੀ ਵੀਡੀਓ। ਉਸ ਟਾਈਮ ਸੁਬਾਹ ਸੀ ਸਾਰੇ ਸੁੱਤੇ ਪਏ ਤੇ ਮੈਂ ਉਹਦੇ ਵਿੱਚ ਲਿਖਿਆ ਹੋਇਆ ਚਾਰ ਹਜ਼ਾਰ ਰੁਪਏ ਕਿਲੋ ਲਸਣ। ਉਹ ਤਾਂ ਹੁਣ ਵੀਡੀਓ
ਮੈਂ ਕਹਿੰਦਾ ਕਿਆਰੀਆਂ ਐ ਲੋੜ ਦੀਆਂ ਪਾਈ ਆਪਾਂ ਲੰਬੀਆਂ ਐ, ਫੇਰ ਆਪਾਂ ਨੇ ਉੱਧਰ ਤੇ ਨਾ ਕਿਆਰੀ ਪਾ ਦੇ ਕਰਨੀ, ਇੱਧਰ ਤੇ ਪਾਈਪ ਚੱਕਣ ਨਾਲ ਤੇ ਉੱਧਰ ਤੇ ਹੀ ਪਾਣੀ ਆਇਆ ਜੇ ਕਰੇ
ਜਿੱਦਾਂ ਮਰਜ਼ੀ ਪਾ, ਤੇਰਾ ਖੇਤ ਆ, ਭਾਵੇਂ ਜਿੱਦਾਂ ਤੇਰਾ ਜਿੱਦਾਂ ਤੇਰਾ ਚਿੱਤ ਕਰਦਾ। ਖੇਤ ਤੇਰਾ, ਤੈਂ ਵਾਹੁਣਾ, ਸਾਨੂੰ ਤਾਂ ਫਸਲ ਹੋਣੀ ਚਾਹੀਦੀ ਵਿੱਚ ਬਸ।
ਪਤਾ ਤਾਂ ਹੋਊ।
ਹੂੰ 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 ਲਓ ਭਾਈ, ਅੱਜ ਦਾ ਆਖੀ ਡਿੱਠਾ ਹਾਲ ਗੁੱਜਰ ਬਾਈ ਤੇ ਬਾਬਾ ਜੀ ਅੰਦਰ ਬੈਠੇ ਗੁਰਬਾਣੀ ਆਸਾ ਜੀ ਦੇ ਵਾਰ ਦਾ ਕੀਰਤਨ ਸੁਣ ਰਹੇ ਨੇ, ਉਹ ਵੀ ਤੁਹਾਨੂੰ ਲਾਸਟ ਵਿੱਚ ਦਿਖਾਉਂਗੇ ਆਪਾਂ। ਬਾਬਾ ਜੀ ਅੰਦਰ ਬੈਠੇ। ਸਾਡਾ ਬਾਈ ਮੈਂ ਵੀ ਸਵੇਰੇ ਛੇ ਪੌਣੇ ਹਾਂ ਪੂਰੇ ਛੇ ਵਜੇ ਮੋਟਰ 'ਤੇ ਚੱਲ ਪਿਆ ਘਰ ਤੋਂ ਮੈਂ, ਤੇ ਛੇ ਵਜੇ ਆ ਕੇ ਆਪਾਂ ਨੇ ਵੀ ਆਸਾ ਜੀ ਦੇ ਵਾਰ ਜੀ ਦਾ ਕੀਰਤਨ ਲਾਇਆ ਤੇ ਉਹ ਹੋਈ ਆ ਜੀ ਡੇਢ ਘੰਟੇ ਦਾ, ਵਿੱਚ ਥੋੜ੍ਹੇ ਕੰਮ ਵੀ ਕਰਦੇ ਰਹੇ, ਗੱਲਾਂ ਬਾਤਾਂ ਵੀ ਕਰਦੇ ਰਹੇ, ਸੁਣੀ ਵੀ ਗਏ ਆ। ਤੇ ਸਮਾਪਤੀ ਤੋਂ ਬਾਅਦ ਫਿਰ ਮੈਂ ਕਿਹਾ ਹੁਣ ਆਪਾਂ ਲਾਈਵ ਵੀਡੀਓ ਬਣਾਉਂਦੇ ਆ। ਤੇ ਹੁਣ ਗੱਲ ਕਰਦੇ ਆ ਉਹ ਜਿਹੜੀ ਪਹਿਲਾਂ ਗਏ ਸੀ। ਜਦ ਆਪਾਂ ਇੱਧਰ ਇੱਧਰ ਦੇਖਣਾ ਜਦ ਉਹ ਕਿਆ ਕਰ ਰਿਹਾ, ਇੱਧਰ ਉਹ ਕਿਆ ਕਰ ਰਿਹਾ, ਹੁਣ ਮੈਂ ਹੀ ਆ।
ਮੈਂ ਯੂਟਿਊਬਰ ਹਾਂ, ਮੇਰਾ ਕੰਮ ਹੈਗਾ ਵੀਡੀਓ ਬਣਾ ਕੇ ਪਾਉਣਾ, ਆਪਣੇ ਆਪਣੇ ਵੱਲ ਤੇ ਕੋਸ਼ਿਸ਼ ਕਰਨੀ ਕੋਈ ਵਧੀਆ ਕੰਟੈਂਟ ਦੇਣ ਦੀ ਤੁਹਾਡੇ ਤੱਕ, ਵੀ ਜਿਹੜੇ ਬੰਦੇ ਦੇਖਣ ਵਿੱਚ ਹਾਸੀ ਮਜ਼ਾਕ ਵੀ ਹੋਵੇ, ਇੱਕ ਪੂਰਾ ਪੈਕੇਜ ਜਿਹਾ ਤਿਆਰ ਕਰਦਾ ਹੁੰਦਾ ਆਪਣੇ ਵੱਲ ਤੇ, ਵੀ ਬੰਦੇ ਦੇਖਣ ਵਾਲਿਆਂ ਨੂੰ ਵਧੀਆ ਲੱਗੇ। ਤੁਸੀਂ ਦੇਖ ਵੀ ਰਹੇ ਆ ਤੇ ਪਿਆਰ ਸਤਿਕਾਰ ਵੀ ਦੇ ਰਹੇ ਆ। ਇਹ ਨਹੀਂ ਨੈੱਟ ਪਰ ਵੀਡੀਓ ਪਾਉਣੀ, ਜੇ ਤੁਸੀਂ ਇਹ ਸਾਈਡ ਨੂੰ ਚੱਲੇ ਆ ਇਹ ਕਰੇ ਕਰੋ। ਜਿੱਦਾਂ ਹੁਣ ਆਪਾਂ ਖੇਤੀ ਓ ਕਰਦੇ ਹਾਂ, ਖੇਤੀ ਵਿੱਚ ਸਾਰੇ ਚੀਜ਼ ਬੱਲਾ ਪੂਰਾ ਪਾਉਂਦੇ ਹਾਂ ਆਪਾਂ ਵੀ ਸਾਡੀ ਫਸਲ ਵਧੀਆ ਹੋਵੇ। ਇੱਦਾਂ ਹੀ ਜੇ ਤੁਸੀਂ ਵੀਡੀਓ ਬਣਾਉਂਦੇ ਆ, ਜੇ ਤੁਸੀਂ ਯੂਟਿਊਬਰ ਬਣਨੇ ਆ ਤੇ ਚੀਜ਼ ਵਧੀਆ ਪੇਸ਼ ਕਰੋ। ਹੁਣ ਤੁਹਾਨੂੰ ਮੈਂ ਦੱਸਦਾ, ਕਈ ਵਾਰ ਪਤਾ ਕੀ ਆ, ਮੈਂ ਵੀਡੀਓ ਬਣਾ ਕੇ ਪਾਉਣੀ ਆ, ਮੈਂ ਪਾਈ, ਮੈਨੂੰ ਵਿਊ ਨਹੀਂ ਆਏ ਹੈਗੇ। ਫਲਾਣੇ ਬੰਦੇ ਨੇ ਵੀਡੀਓ ਪਾਈ, ਉਹਨੂੰ ਵਿਊ ਇੰਨੇ ਆ ਗਏ। ਕਈ ਵਾਰ ਉਹਦੀ ਵੀਡੀਓ ਕੱਢ ਕੇ ਦੇਖਦੇ ਹਾਂ ਆਪਾਂ, ਯਾਰ ਵੀਡੀਓ ਤਾਂ ਕੁਛ ਵੀ ਨਹੀਂ ਹੈਗੀ, ਇਹਦੇ ਨਾਲ ਸਾਡੀ ਵੀਡੀਓ ਜ਼ਿਆਦਾ ਵਧੀਆ। ਉੱਧਰ ਨਹੀਂ ਦੇਖਣਾ, ਆਪਣੇ ਵੱਲ ਧਿਆਨ ਦੇਣਾ ਕੰਮ ਪਰ। ਗੱਲ ਕਰਦੇ ਹਾਂ, ਇੱਕ ਜਨਾਨੀ ਤੀ, ਸੁਣਿਓ ਗੱਲ, ਗੁਰਦੁਆਰੇ ਜਾਂਦੀ ਤੀ ਉਹ ਜਾਂ ਮੰਦਰ 'ਚ, ਇੱਕ ਐਗਜ਼ਾਮਪਲ ਦਿੰਦਾ ਤੁਹਾਨੂੰ ਮੈਂ, ਧਾਰਮਿਕ ਸਥਾਨ ਪਰ ਜਾਂਦੀ ਤੀ ਤੇ ਜਦੋਂ ਉਹਨੇ ਜਾਣਾ, ਰਸਤੇ ਵਿੱਚ ਫਲਾਣਾ ਕੋਈ ਬੰਦਾ ਬੈਠਾ, ਉਹਨੂੰ ਦੇਖ ਰਿਹਾ ਘੂਰ ਘੂਰ ਕੇ, ਉਹ ਸਾਈਡ ਬੰਦਾ ਬੈਠਾ, ਉਹ ਦੇਖ ਰਿਹਾ ਘੂਰ ਘੂਰ ਕੇ। ਉਹਨੇ ਘਰ ਤੋਂ ਜਦ ਉੱਥੇ ਤੱਕ ਜਾਣਾ, ਆਪਣੇ ਜਿੱਥੇ ਧਾਰਮਿਕ ਸਥਾਨ ਤੇ ਜਾਣਾ, ਤੰਗ ਆ ਗਈ ਵੀ ਮੈਨੂੰ ਕਿੱਦਾਂ ਘੂਰ ਘੂਰ ਕੇ ਦੇਖ ਰਹੇ ਸਾਰੇ ਬੰਦੇ। ਉਹ ਕੀ ਜਾਂਦੀ ਜਾਂਦੀ ਇੱਧਰ ਦੇਖ ਰਹੀ, ਇੱਧਰ ਦੇਖ ਰਹੀ ਆ। ਉਹ ਧਾਰਮਿਕ ਸਥਾਨ ਉੱਪਰ ਪਹੁੰਚੀ, ਜਿਹੜਾ ਉੱਥੇ ਦਾ ਮੁਖੀਆ ਹੁੰਦਾ ਉਹਨੂੰ ਜਾ ਕੇ ਕਹਿੰਦੀ ਹੈ, ਕਹਿੰਦੀ ਅੱਜ ਦੇ ਬਾਅਦ ਮੈਂ ਗੁਰਦੁਆਰੇ ਨਹੀਂ ਆਉਣਾ ਹੈਗਾ। ਕਹਿੰਦਾ ਕਿਉਂ ਭਾਈ ਬੱਚਾ, ਕਿਉਂ ਨਹੀਂ ਆਉਣਾ ਹੈਗਾ? ਕਹਿੰਦੀ ਜਦੋਂ ਮੈਂ ਘਰ ਤੋਂ ਆਉਂਦੀ ਮੈਨੂੰ ਆਹ ਦੇਖਦਾ, ਫਲਾਣਾ ਦੇਖਦਾ, ਮੋੜ ਪਰ ਬੈਠੇ ਉਹ ਦੇਖਦੇ, ਧਮਕਾਣੇ ਦੇਖਦੇ, ਘੂਰ ਘੂਰ ਦੇ ਵੀ, ਵੀ ਗੰਦੀ ਨਿਗਾਹ ਨਾਲ ਦੇਖਦੇ ਮੈਨੂੰ। ਕਹਿੰਦਾ ਠੀਕ ਹੈ, ਚੱਲ। ਕਹਿੰਦਾ ਠੀਕ ਆ, ਨਾ ਆਈ। ਤੇ ਇੱਕ ਕੰਮ ਕਰਦਾ, ਕਹਿੰਦਾ ਇੱਕ ਕੰਮ ਕਰ, ਉਹਨੂੰ ਨਾ ਇੱਕ ਪਾਣੀ ਦੀ ਕੌਲੀ ਜਾਂ ਗਲਾਸ ਪੂਰਾ ਭਰ ਕੇ ਦੇ, ਨੱਕੋ ਨੱਕ ਨੱਕੋ ਨੱਕ ਭਰ ਕੇ ਦੇ ਦਿੰਦਾ। ਕਹਿੰਦਾ ਐਂ ਕਰ ਵੀ ਇਹ ਧਾਰਮਿਕ ਸਥਾਨ ਨੂੰ ਇੱਕ ਗੇੜਾ ਲਾ ਪਾਣੀ ਦੀ ਕੌਲੀ ਫੜ ਕੇ, ਵੀ ਇੱਕ ਗੌਰ ਕਰੀ ਵੀ ਪਾਣੀ ਛਲਕੇ ਨਾ, ਜੇ ਛਲਕ ਗਿਆ ਵੀ ਤੇਰੇ ਨਾਲ ਕੁਛ ਮਾੜਾ ਹੋਊਗਾ। ਡਰਾਇਆ ਥੋੜ੍ਹਾ ਜਿਹਾ ਉਹਨੂੰ। ਉਸ ਤਾਂ ਜਿਹੜਾ ਮੁਖੀਆ ਤਾਂ ਉਹਨੇ ਕੌਲੀ ਫੜਾਈ ਉਹਨੂੰ, ਲੈ ਵੀ ਲਾ ਗੁਰਦੁਆਰੇ ਪਰ ਨੂੰ ਗੇੜਾ। ਉਹਨੇ ਪੂਰਾ ਗੇੜਾ ਲਾਇਆ ਗੁਰਦੁਆਰੇ ਪਰ ਨੂੰ, ਤੇ ਧਾਰਮਿਕ ਸਥਾਨ ਪਰ ਨੂੰ ਗੇੜਾ ਪੂਰਾ ਲਾ ਕੇ, ਆ ਲਓ ਜੀ, ਇੱਕ ਵੀ ਬੂੰਦ ਨਹੀਂ ਮੈਂ ਛਣਕਣ ਦਿੱਤੀ ਹੈਗੀ। ਫਿਰ ਉਹ ਜਿਹੜਾ ਮੁਖੀਆ ਉਹਨੂੰ ਪੁੱਛਦਾ, ਕਹਿੰਦਾ ਉਹ ਮੋੜ ਪਰ ਕਿਹੜਾ ਬੰਦਾ ਖੜਾ ਤਾ? ਕਹਿੰਦੀ ਮੈਨੂੰ ਤਾਂ ਨਹੀਂ ਪਤਾ ਹੈਗਾ। ਉਹ ਫਲਾਣੇ ਪਾਸੇ ਉਹ ਨਿਆਣੇ ਖੇਲਦੇ, ਕਿੰਨੇ ਨਿਆਣੇ ਖੇਲਦੇ, ਕਿਆ ਗੇਮ ਖੇਲਦੇ ਤੇ? ਕਹਿੰਦੀ ਮੈਨੂੰ ਤਾਂ ਨਹੀਂ ਪਤਾ ਹੈਗਾ। ਫਿਰ ਦੂਜੀ ਸਾਈਡ ਕਹਿੰਦਾ ਉੱਥੇ ਕੋਈ ਖੇਲਦੇ ਤੇ? ਕਹਿੰਦਾ ਨਹੀਂ। ਫਿਰ ਉਹਨੂੰ ਸਮਝਾਇਆ, ਕਹਿੰਦਾ ਵੀ ਜਿਹੜਾ ਤੇਰਾ ਫੋਕਸ ਤਾ ਨਾ ਪਾਣੀ ਵੱਲ ਤਾ, ਤੈਂ ਇੱਧਰ ਉੱਧਰ ਨਹੀਂ ਦੇਖਿਆ ਹੈਗਾ। ਇਹ ਹੈ ਵੀ ਜੇ ਤੁਹਾਡਾ ਫੋਕਸ ਤੁਹਾਡੇ ਕੰਮ ਵੱਲ ਹੋਊਗਾ, ਜੇ ਤੁਸੀਂ ਇੱਧਰ ਉੱਧਰ ਨਹੀਂ ਦੇਖੋ, ਆਪਣੇ ਕੰਮ ਵੱਲ ਧਿਆਨ ਦੋਗੇ, ਫਿਰ ਯੂਟਿਊਬਰ ਬਣੂਗਾ ਐਨ ਸਹੀ। ਜਿਹੜੇ ਵੀ ਕੰਮ ਹੈ, ਜੇ ਤੁਸੀਂ ਦੇਖਣ ਲੱਗ ਗਏ ਉਹ ਕੀ ਕਰਦਾ ਹੈ, ਫਲਾਣਾ ਹੋ ਗਿਆ, ਉਹ ਕੀ ਕਰਦਾ ਹੈ, ਉਹ ਕਿਆ ਕਾ ਹੋ ਗਿਆ, ਉਹਨੂੰ ਕਮੈਂਟ ਕਿਆ ਕਰਤਾ, ਉਹਨੂੰ ਫਲਾਣੇ ਨੂੰ ਕਿਆ ਕਰਤਾ, ਧਮਕਾਣਾ, ਆਹ ਦੇਖੋ ਹਾਸੀਆਂ ਖੇਡੀਆਂ, ਉਹ ਦੂਜੇ ਵੱਲ ਦੇਖਣਾ, ਇਹ ਨਾ ਆਪਣੇ ਕੰਮ ਵੱਲ ਧਿਆਨ ਦੇਣਾ। ਦੇਖੋ ਜਦ ਫੋਕਸ ਉਹਦਾ ਪਾਣੀ ਪਰੇ ਹੋ ਗਿਆ, ਜਾਂ ਹੁਣ ਮੇਰਾ ਫੋਕਸ ਯੂਟਿਊਬ ਪਰੇ ਹੋ ਗਿਆ, ਮੈਂ ਇੱਕ ਕੰਟੈਂਟ ਵਧੀਆ ਚੀਜ਼ ਦੇਣੀ ਹੈ ਵੀ ਇੱਕ ਗੱਲਬਾਤ ਕਰਨੀ ਕੋਈ ਵਧੀਆ। ਜਿੱਦਾਂ ਹੁਣ ਮੈਂ ਸਵੇਰ ਟਾਈਮ ਆ ਲਾਈਵ ਵੀਡੀਓ ਇਹਦੇ ਵਿੱਚ ਆਪਾਂ ਕੋ ਪਾਉਂਦਾ ਮੈਂ ਆਖੀ ਡਿੱਠਾ ਹਾਲ, ਸਵੇਰ ਦਾ ਕੋਈ ਨਾ ਕੋਈ ਵਧੀਆ ਗੱਲ ਆਪਣੇ ਵੱਲ ਸੋਚ ਕੇ ਕਰੀ ਜਾਈਦੀ ਹੈ। ਜੇ ਮੈਂ ਧਾਰਮਿਕ ਸਥਾਨ ਪਰ ਵੀ ਜਾਂਦਾ ਕਿਤੇ, ਮੈਂ ਅਰਦਾਸ ਇਹ ਕਰਦਾ ਹੁੰਦਾ, ਮਹਾਰਾਜ ਤੰਦਰੁਸਤੀ ਦੇਈਂ, ਦਿਮਾਗ ਦੇ ਵਿੱਚ ਐਨ ਸੋਹਣੀਆਂ ਸੋਹਣੀਆਂ ਗੱਲਾਂ ਲਿਆਈ ਜਿਹੜੀ ਮੈਂ ਯੂਟਿਊਬਰ ਕਰਾਂ, ਵੀ ਘੈਂਟ ਘੈਂਟ ਜਿਹੀਆਂ ਗੱਲਾਂ ਹੋਣ, ਵੀ ਜਿਹੜੀ ਜੇ ਦੇਖਣੇ ਵਾਲਿਆਂ ਨੂੰ ਕੋਈ ਅੰਦਰ ਦੇ ਗੱਲ ਇੱਦਾਂ ਦੀ ਲੱਗ ਨਿਕਲੇ ਵੀ ਜਿਹੜੀ ਚੰਗੀ ਲੱਗੇ ਤੁਹਾਨੂੰ ਸਾਹਮਣੇ ਦੇਖਣੇ ਵਾਲਿਆਂ ਨੂੰ। ਇਹ ਚੀਜ਼ ਹੈ। ਇਹ ਨਹੀਂ ਹੈ ਵੀ ਇੱਕ ਮੋਬਾਇਲ ਫੜਿਆ, ਇੱਕ ਵੀਡੀਓ ਬਣਾ ਕੇ ਨੈੱਟ ਪਰ ਪਾਉਣੀ, ਬਈ ਟਾਈਮ ਜੇ ਦਸ ਪੰਦਰਾਂ ਮਿੰਟ ਵੀਡੀਓ ਬਣਾ ਕੇ ਪਾਤੀ ਸਾਹਮਣੇ ਦੇਖਣੇ ਵਾਲੇ ਨੇ, ਅਗਲਾ ਉਹਦਾ ਵੀ ਟਾਈਮ ਖਰਾਬ ਹੋਊਗਾ। ਕੋਈ ਚੀਜ਼ ਵਿੱਚ ਇੱਕ ਪੈਕੇਜ ਜਿਹਾ ਪੇਸ਼ ਕਰੇ, ਕੋਈ ਵਿੱਚ ਥੋੜ੍ਹਾ ਜਿਹਾ ਗਿਆਨ ਜਿਹਾ ਵੀ ਹੋਵੇ, ਕੋਈ ਵਧੀਆ ਗੱਲ ਵੀ ਹੋਵੇ, ਕੋਈ ਹਾਸੀ ਮਜ਼ਾਕ ਵੀ ਹੋਵੇ। ਜਿੱਦਾਂ ਹੁਣ ਨਿੰਮਾ ਆ ਜਾਂ ਨਿੰਮੇ ਨਾਲ ਹਾਸੀ ਖੇਡੀ ਵੀ ਕਰ ਲਈਦੀ ਆ, ਉਹ ਵੀ ਦੱਸਦੀ। ਜਦੋਂ ਹੁਣ ਮੈਂ ਦੱਸਦਾ ਇਸ ਇਸ ਮਿੰਟ ਕੋਈ ਕਮੈਂਟ ਪੜ੍ਹੇ ਹੋਏ ਜਿਹੜੇ ਵਿੱਚ ਆਏ ਹੋਏ ਸੀ ਇੱਦਾਂ ਇੱਦਾਂ ਇੱਦਾਂ, ਇਹ ਚੀਜ਼ ਵੱਲ ਆ। ਅਤੇ ਇੱਕ ਹੁਣ ਮੈਨੂੰ ਪਤਾ, ਮੈਂ ਘੱਟੋ ਘੱਟ ਵੀ ਜ਼ਿਆਦਾ ਨਹੀਂ ਜ਼ਿਆਦਾ ਸਤਾਰਾਂ ਤੋਂ ਸ਼ੁਰੂ ਹੋਇਆ, ਸੱਤ ਅੱਠ ਸਾਲ ਹੋ ਗਏ ਮੈਨੂੰ ਯੂਟਿਊਬਰ ਕੰਮ ਕਰਦੇ ਨੂੰ। ਹੁਣ ਇੱਕ ਮੇਰੀ ਫੈਮਿਲੀ ਬਣ ਗਈ ਯੂਟਿਊਬਰ, ਜਿੱਦਾਂ ਹੁਣ ਤੁਸੀਂ ਦੇਖਦੇ ਆ ਸਾਹਮਣੇ ਬੈਠਣੇ ਵਾਲੇ ਦੇਖਦੇ, ਇੱਕ ਮੇਰੀ ਇੱਕ ਮੈਂ ਆਪਣੀ ਫੈਮਿਲੀ ਕ੍ਰੀਏਟ ਕਰ ਲਈ ਹੈ, ਠੀਕ ਹੈ। ਉਹਨਾਂ ਨੇ ਹੁਣ ਮੈਨੂੰ ਦੇਖਣਾ ਹੀ ਦੇਖਣਾ, ਹਾਂ ਭਾਈ ਅਸੀਂ ਦੇਖਣਾ, ਇਹ ਸਾਨੂੰ ਪਸੰਦ ਲੱਗਦਾ। ਆਪਣੀ ਫੈਮਿਲੀ ਤੁਸੀਂ ਆਪ ਬਣਾਉਣੀ ਹੈ, ਠੀਕ ਹੈ ਨਾ। ਜੇ ਤੁਸੀਂ ਉਹ ਫੈਮਿਲੀ ਬਣਾ ਲਈ, ਤੁਹਾਨੂੰ ਦੇਖਣ ਲੱਗ ਗਏ ਬੰਦੇ, ਦੇਖਣ ਲੱਗ ਗਏ, ਠੀਕ ਹੈ, ਤੁਹਾਨੂੰ ਚੰਗਾ ਲੱਗੂਗਾ। ਇੱਕ ਹੋਰ ਚੀਜ਼, ਜੇ ਤੁਹਾਨੂੰ ਹਜ਼ਾਰ ਬੰਦਾ ਦੇਖਦਾ, ਦੋ ਹਜ਼ਾਰ ਬੰਦਾ ਦੇਖਦਾ, ਤਿੰਨ ਹਜ਼ਾਰ ਬੰਦਾ ਦੇਖਦਾ, ਮਾਣ ਕਰੇ ਕਰੋ ਵੀ ਤੁਹਾਨੂੰ ਹਜ਼ਾਰ ਬੰਦੇ ਨੇ ਦੇਖ ਲਿਆ। ਮਾਣ ਕਰੇ ਕਰੋ ਮੈਨੂੰ ਸੌ ਬੰਦੇ ਨੇ ਮੇਰੀ ਵੀਡੀਓ ਦੇਖ ਲਈ, ਮੇਰੇ ਹਜ਼ਾਰ ਬੰਦੇ ਨੇ ਵੀਡੀਓ ਦੇਖ ਲਈ, ਥੋੜ੍ਹਾ ਨਹੀਂ ਹੁੰਦਾ ਹੈ ਬੰਦਾ। ਜੇ ਸੌ ਬੰਦੇ ਨੇ ਵੀਡੀਓ ਦੇਖ ਲਈ ਨਾ, ਮਾਣ ਕਰੋ ਵੀ ਸੌ ਬੰਦਾ ਬਹੁਤ ਹੁੰਦਾ। ਸੌ ਦੇ ਇੱਕ ਸੌ ਇੱਕ ਕਿੱਦਾਂ ਕਰਨਾ, ਇੱਕ ਸੌ ਇੱਕਵੇਂ ਬੰਦੇ ਨੂੰ ਕਿੱਦਾਂ ਸੋਹਣੀ ਵੀਡੀਓ ਲੱਗੇ। ਮੈਂ ਯੂਟਿਊਬ ਬਾਰੇ ਗੱਲ ਕਰ ਰਿਹਾ, ਹੋਰ ਵੀ ਕੰਮ ਇੱਦਾਂ ਹੀ ਤੁਹਾਡਾ ਕੰਮ ਹੈ ਯਾਰ। ਜਾਂ ਅੱਜ ਮੈਂ ਆਹ ਕੰਮ ਵਧੀਆ ਕਰਿਆ, ਮੈਂ ਕੰਮ ਨਾਲ ਇਨਸਾਫ ਕਰਿਆ, ਮੈਂ ਇੱਦਾਂ ਕਰੇ ਕਰਿਆ ਇਹ ਸੀ। ਅਤੇ ਹੁਣ ਭਾਈ ਚੱਲੀਏ ਕਰਾਂ ਆਪਣੇ ਕੰਮਾਂ ਕਾਰਾਂ ਲੱਗੇ, ਅੱਠ ਵੱਜ ਗਏ। ਦਿਲਸ਼ਾਨ ਸਾਡਾ ਜਿਹੜਾ ਆਪਣਾ ਰੱਖਿਆ ਹੋਇਆ ਬੰਦਾ ਇੱਥੇ, ਉਹ ਮੋਟਰ ਪਰ ਆਪਣਾ ਪਹੁੰਚ ਗਿਆ ਕੰਮ ਪਰ, ਤਾਂ ਨਹੀਂ ਪਹੁੰਚਿਆ। ਹਾਂ, ਕਹਿਣ ਦੇ ਮੁਤਾਬਕ ਮੰਤ ਬਾਬਾ ਜੀ ਅੰਦਰ ਲੱਗੇ ਹੋਏ ਨੇ, ਦਿਖਾਉਂਦਾ ਤੁਹਾਨੂੰ।
ਬਾਬਾ ਜੀ ਆਓ, ਵੀਡੀਓ ਬਣਾਈ ਥੋੜੀ ਜਿਹੀ, ਅੰਦਰ ਆ ਕੇ ਮਾੜਾ ਜੀ। ਕੀ ਕਰਦੇ ਆ? ਮੈਂ ਵੀਡੀਓ ਬਣਾਉਣੀ। ਮੈਂ ਕਿਹਾ ਮਾੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਚੱਲ ਰਹੀ ਹੈ,
ਆਸਾ ਦੀ ਵਾਰ ਚੱਲਦਾ।
ਆਸਾ ਜੀ ਵਾਰ ਤੇ ਕੀਰਤਨ ਚੱਲ ਰਿਹਾ। ਇੱਥੇ ਆਪਣੇ ਲਾਤੇ ਜੀ, ਧੂਫ ਲਾਈ ਹੋਈ ਆ। ਮੈਂ ਕਿਹਾ ਬਾਬਾ ਜੀ ਨੂੰ ਪੂਰੀ ਫੀਲਿੰਗ ਆਵੇ ਵੀ ਪੂਰੀ ਪੂਰੀ ਫੀਲਿੰਗ ਆਵੇ,
ਨਹੀਂ, ਉਹ ਅ, ਸਵੇਰ ਟਾਈਮ ਵਧੀਆ ਫਰੈਗਨੈਂਸ ਜੀ ਨਾਲੇ ਕਰਦੇ।
ਫਰੈਗਨੈਂਸ ਜੀ ਵਧੀਆ ਹੋ ਜਾਂਦੀ ਫਿਰ ਸਾਰਾ ਦਿਨ ਨਾ ਉਮਰ ਕੁਮ ਚ ਫਰੈਗਨੈਂਸ ਵਧੀਆ ਆਈ ਜਾਂਦੀ ਫਿਰ। ਚੱਲ ਠੀਕ ਆ ਬਾਬੇ, ਹੁਣ ਮੈਂ ਚੱਲਦਾ, ਕੱਪੜੇ ਇੱਥੇ ਪਏ ਰਹਿਣ ਦਾ, ਫਿਰ ਮੈਂ ਨਹਾਉਣਾ ਹੀ ਰੱਖ।
ਠੀਕ ਹੈ ਜੀ, ਕਰੋ ਕੰਮ ਕਰ ਤੁਸੀਂ ਤੇ।
ਇੱਧਰ ਤੌਲੀਆ ਆਹ ਚੱਕ ਲ ਮੈਂ ਵੀ, ਹੁਣ ਘਰੇ ਜਾ ਕੇ ਨਹਾਉਂਦਾ ਯਾਰ। ਮੈਂ ਪਹਿਲਾਂ ਸੋਚਿਆ ਤਾਂ ਵੀ ਇੱਥੇ ਹੀ ਨਹਾਉਂਗਾ ਮੈਂ, ਹੁਣ ਗਾਹਾਂ ਗਰਮ ਪਾਣੀ ਆਉਣ ਲੱਗ ਜਾਣਾ ਮੋਟਰ ਦਾ, ਫਿਰ ਫਿਰ ਸਵਾਦ ਆਇਆ ਕਰੂਗਾ।
ਹਾਂ, ਫਿਰ ਬੜਾ ਸਵਾਦ ਆਇਆ।
ਓਕੇ ਬਾਈ, ਸੁਣੋ, ਬੈਠੋ, ਕਰੋ, ਲਓ ਰੱਬ ਦਾ ਨਾਮ। ਤੇ ਅੱਜ ਦੀ ਭਾਈ ਹੁਣ ਆਪਾਂ ਲਾਈਵ ਵੀਡੀਓ ਬੰਦ ਕਰਦੇ ਹਾਂ। ਤੇ ਕਹਿਣ ਦਾ ਭਾਵ ਹੈ, ਦੇਖੋ ਹੁਣ ਮਨ ਤਾਂ ਭਾਈ ਉਹ ਹੈ, ਰੱਬ ਦਾ ਨਾਮ ਲੈਣਾ। ਅਸੀਂ ਅਸੀਂ ਵੀ ਕੀਤਾ, ਹੁਣ ਲੋਕਾਂ ਨੇ ਇਹ ਮੰਨਣਾ ਨਹੀਂ ਹੈਗਾ। ਬੰਦੇ ਨੂੰ ਇੱਕ ਜੱਜ ਕਰਨਾ ਵੀ ਠੀਕ ਹੈ। ਹੁਣ ਤੁਸੀਂ ਵੀਡੀਓ 'ਤੇ ਜੱਜ ਕਰਦੇ ਹੋ ਕੋਈ ਫਲਾਣਾ ਢਮਕਾਣਾ, ਜ਼ਿਆਦਾ ਬੰਦੇ ਨਾਲ ਰਹਿ ਕੇ ਪਤਾ ਲੱਗਦਾ। ਜਾਂ ਹਫਤਾ ਦਸ ਦਿਨ ਮੇਰੇ ਨਾਲ ਰਹੋ, ਫਿਰ ਤੁਹਾਨੂੰ ਪਤਾ ਲੱਗੂਗਾ। ਇਹ ਨਹੀਂ ਆਪਾਂ ਨੇ ਵੀਡੀਓ ਪਰ, ਜੇ ਹੁਣ ਐਕਟਰ ਹੈ, ਤੁਸੀਂ ਕਹਣਾ ਬਾਡੀ ਕਿੰਨੀ ਉਹਨਾਂ ਦੀ ਬਾਡੀ ਵਧੀਆ ਬਣਾਈ ਹੋਈ ਹੈ, ਵੀ ਸਟਾਈਲ ਕਿੰਨਾ ਵਧੀਆ, ਕੱਪੜੇ ਕਿੰਨੇ ਸੋਹਣੇ ਪਾਏ ਆ। ਹੁਣ ਉਹਦਾ ਪਿੱਛੇ ਨਾ ਬਿਹਾਈਂਡ ਮਿਹਨਤ ਦੇਖਿਆ ਕਰੋ, ਉਸ ਬੰਦੇ ਨੇ ਕਿੰਨੀ ਮਿਹਨਤ ਕਰੀ ਐਕਟਰ ਬਣਨ ਵਾਸਤੇ। ਇਹ ਨਹੀਂ ਵੀ ਹਾਂ ਕਈ ਇਹਦੇ ਵਿੱਚ ਇੱਕ ਮੈਂ ਇਹ ਵੀ ਗੱਲ ਮੰਨਦਾ ਹੁੰਦਾ, ਕਈਆਂ ਦਾ ਲੱਕ ਵੀ ਹੈਗਾ। ਹੁਣ ਤੁਸੀਂ ਉਹ ਕਿਹੜਾ ਇੱਕ ਉਹ ਕਿੱਦਾਂ ਕਿਹੜਾ ਉਹ ਨੀਟੂ ਸੱਟਰਾਂ ਵਾਲਾ ਨਹੀਂ, ਹੋਰ ਆਉਂਦਾ ਅੱਜ ਕੱਲ੍ਹ, ਉਹਨੂੰ ਕਰਿਆ ਇੱਕ। ਹਾਂ, ਕੱਲ੍ਹ ਇੱਕ ਹੋਰ ਗੱਲ ਚੱਲ ਰਹੀ ਸੀ, ਇੱਕ ਚਾਹ ਵਾਲਾ ਬੜਾ ਸਟਾਰ ਬਣਿਆ ਹੋਇਆ ਅੱਜ ਕੱਲ੍ਹ, ਤੇ ਉਹ ਭਾਈ ਹਾਕੀ ਪਲੇਅਰ ਆਏ, ਉਹਨਾਂ ਨੂੰ ਕੋਈ ਕੋਈ ਪਛਾਣੇ ਨਾ। ਉਹ ਚਾਹ ਵਾਲਾ ਆ, ਲੋਕ ਉਹਦਾ ਫੋਟੋਆਂ ਖਿਚਾਉਣ। ਤੇ ਉਹ ਪੱਤਰਕਾਰ, ਹੁਣ ਮੈਨੂੰ ਨਾਂ ਨਹੀਂ ਯਾਦ ਆਉਂਦਾ ਕਿਆ ਨਾਂ ਉਹਦਾ, ਮੱਕੜ ਮੱਕੜ ਉਹਦੀ ਇੰਟਰਵਿਊ ਲੈ ਰਿਹਾ, ਕਹਿੰਦਾ ਯਾਰ ਦੇਖ, ਕਹਿੰਦਾ ਸਾਡੇ ਲੋਕਾਂ ਦੀ ਤਰਾਸਦੀ, ਉਹ ਕਹਿੰਦਾ ਸ਼ੇਮ। ਚਲੋ ਯਾਰ, ਹੁਣ ਅੱਜ ਦੇ ਆਪਾਂ ਲਾਈਵ ਵੀਡੀਓ ਬੰਦ ਕਰਦੇ ਹਾਂ ਤੇ ਹੁਣ ਆਪਾਂ ਘਰ ਦਾ ਕੋਲ। ਹਾਂ, ਅੱਜ ਦਾ ਜਿਹੜਾ ਵੀਡੀਓ ਬਣਾਉਂਦੇ ਬੜੀ ਦਿਮਾਗ 'ਚ ਆਇਆ ਹੋਇਆ ਕਿੱਦਾਂ ਕਿੱਦਾਂ ਬਣਾਉਣੀ ਹੈ, ਕੁਛ ਅਲੱਗ ਆ ਥੋੜ੍ਹਾ ਜਿਹਾ ਵੀਡੀਓ ਅੱਜ ਵਾਲੀ 'ਚ ਆਪਣੇ ਵੱਲ ਤੋਂ ਕੋਸ਼ਿਸ਼ ਕਰਾਂਗਾ ਅਲੱਗ ਕਰਨ ਦੀ। ਦੇਖਦੇ ਰਹੋ ਜਿਹੜਾ ਕੱਲ੍ਹ ਨੂੰ ਬਲੌਗ ਆਊਗਾ, ਆਪਣੇ ਵੱਲ ਤੋਂ ਕੁਛ ਕੋਸ਼ਿਸ਼ ਕਰਾਂਗਾ ਇੱਕ। ਹਾਂ, ਧੰਨਵਾਦ ਜੀ ਵੀਡੀਓ ਦੇਖਣ ਵਾਸਤੇ, ਮਿਲਦੇ ਹਾਂ ਹੁਣ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ।